ਮਿੱਤਰੋ, ਕੀ ਹਾਲ ਨੇ ਸਾਰਿਆਂ ਦੇ? ਮਿੱਤਰੋ, ਅੱਜ ਦੀ ਵੀਡੀਓ ਦਾ ਟੌਪਿਕ ਆ ਕਿ products which we can make from wheat, ਮਤਲਬ ਕਿ ਕਣਕ ਤੋਂ ਆਪਾਂ ਕਿਹੜੇ ਕਿਹੜੇ ਪ੍ਰੋਡਕਟ ਤਿਆਰ ਕਰਕੇ ਵੇਚ ਸਕਦੇ ਹਾਂ। ਮਤਲਬ ਮਿੱਤਰੋ, ਪੰਜਾਬੀਆਂ ਅਤੇ ਕਿਸਾਨਾਂ ਲਈ ਇਹ ਮੁਨਾਫਾ ਕਮਾਉਣ ਦਾ ਬਹੁਤ ਵਧੀਆ ਸਾਧਨ ਆ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਕਿਉਂਕਿ ਆਪਾਂ ਨੂੰ ਪਤਾ ਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਅਤੇ ਆਪਣੀਆਂ ਜਿਹੜੀਆਂ ਫਸਲਾਂ ਨੇ ਕਣਕ, ਝੋਨਾ, ਆਲੂ, ਗੰਨਾ, ਮੱਕੀ, ਇਹੀ ਨੇ, ਮਤਲਬ ਕਿ ਮੇਨ ਆਹੀ ਨੇ। ਕਈ ਦਾਲਾਂ ਲਾ ਦਿੰਦੇ ਨੇ, ਕੋਈ ਪਿਆਜ਼ ਲਾ ਦਿੰਦਾ, ਲਸਣ ਲਾ ਦਿੰਦਾ, ਪਰ ਜਿਹੜੇ ਮੇਨ ਨੇ ਉਹ ਇਹੀ ਆ। ਯਾਰ, ਆਪਾਂ ਨੂੰ ਪਤਾ ਕਿ ਜਿਹੜੇ ਬੰਗਲੌਰ ਆ, ਮੁੰਬਈ, ਦਿੱਲੀ, ਹਰਿਆਣਾ, ਇਹ ਕਰੋੜਾਂ ਅਰਬਾਂ ਰੁਪਏ ਕਮਾ ਰਹੇ ਨੇ ਬਿਜ਼ਨਸ ਰਾਹੀਂ, ਅਤੇ ਆਪਾਂ ਬਿਜ਼ਨਸ ਬਾਰੇ ਕਿਉਂ ਨਹੀਂ ਸੋਚ ਰਹੇ? ਆਪਾਂ ਸਿਰਫ ਨੌਕਰੀਆਂ 'ਤੇ ਹੀ ਨਿਰਭਰ ਕਿਉਂ ਆ? ਖੇਤੀ 'ਤੇ ਹੀ ਨਿਰਭਰ ਕਿਉਂ ਆ? ਖੇਤੀ ਦੇ ਨਾਲ ਨਾਲ ਆਪਾਂ ਬਿਜ਼ਨਸ ਕਰਨਾ ਚਾਹੀਦਾ ਆਪਾਂ ਨੂੰ, ਕਿਉਂਕਿ ਆਪਣੇ ਤਾਂ ਘਰੇ ਹੀ ਸਾਰਾ ਕੁਝ ਪਿਆ। ਮਤਲਬ ਕਿ ਤੁਹਾਨੂੰ ਪਤਾ ਕਿ ਮਾਰਕੀਟ ਵਿੱਚ ਵਿਕਣ ਵਾਲੇ ਜਿਵੇਂ ਪ੍ਰੋਡਕਟਸ ਨੇ, ਜਿਵੇਂ ਕਿ ਬ੍ਰੈਡ ਹੋ ਗਿਆ, ਪਾਸਤਾ, ਕੇਕਸ, ਬਿਸਕਿਟਸ, ਪੇਸਟਰੀਆਂ, ਸੀਰੀਅਲਸ ਜਿਵੇਂ ਦਲੀਆ, ਨੂਡਲਸ, ਸ ਅਤੇ ਜਿਹੜਾ ਸਭ ਤੋਂ ਮੈਂ ਮਤਲਬ ਕਿ ਵਧੀਆ ਚੀਜ਼ ਆਟਾ। ਆਟਾ ਵੀ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਪੈਕਟਾਂ 'ਚ ਵਿਕਦਾ ਵੱਡੇ ਸ਼ਹਿਰਾਂ 'ਚ। ਇਹ ਸਾਰੇ ਕਣਕ ਤੋਂ ਤਿਆਰ ਹੁੰਦੇ ਆ ਅਤੇ ਕਣਕ ਤਾਂ ਆਪਣੇ ਘਰੇ ਪੰਜਾਬ ਵਿੱਚ ਵਾਧੂ ਆ। ਆਪਾਂ ਬਿਜ਼ਨਸ ਬਾਰੇ ਕਿਉਂ ਨਹੀਂ ਸੋਚ ਰਹੇ? ਜਿਹੜੀ ਚੀਜ਼ ਆਪਣੇ ਕੋਲ ਹੈਗੀ ਆ, ਆਪਾਂ ਨੂੰ ਉਹਦਾ ਬਿਜ਼ਨਸ ਕਰਨਾ ਚਾਹੀਦਾ, ਤਾਂ ਹੀ ਆਪਾਂ ਕ ਪੰਜਾਬ ਨੂੰ ਤਰੱਕੀ ਦੇ ਰਾਹ 'ਤੇ ਤੋਰ ਸਕਦੇ ਹਾਂ। ਹੁਣ ਮੈਂ ਤੁਹਾਨੂੰ ਦੱਸਦਾ ਕਿ ਜਿੰਨੇ ਵੀ ਪ੍ਰੋਡਕਟ ਆ ਗਿਣਾਏ ਆ, ਜਿੰਨੇ ਵੀ ਹੁਣ ਮੈਂ ਗਿਣਾਏ ਨੇ, ਜਿਵੇਂ ਬ੍ਰੈਡ ਵਗੈਰਾ, ਇਹਦੀਆਂ ਇਕੱਲੇ ਇਕੱਲੇ ਦੀਆਂ ਆਪਾਂ ਕੰਪਨੀਆਂ ਖੜ੍ਹੀਆਂ ਕਰ ਸਕਦੇ ਹਾਂ ਕਰੋੜਾਂ ਅਰਬਾਂ ਰੁਪਏ ਦੀਆਂ। ਸ਼ਾਇਦ ਤੁਸੀਂ ਨਾ ਸਮਝੇ ਹੋ, ਮੈਂ ਤੁਹਾਨੂੰ ਸਮਝਾਉਣਾ ਕਿ ਜਿਵੇਂ ਬ੍ਰੈਡ ਬ੍ਰੈਡ ਹੈ, ਜਿਹੜਾ ਆਪਾਂ ਬ੍ਰੈਡ ਖਾਂਦੇ ਹਾਂ, ਹੋ ਸਕਦਾ ਤੁਸੀਂ ਨਾ ਖਾਂਦੇ ਹੋ, ਪਰ ਕਦੇ ਦੇਖੇ ਤਾਂ ਹੋਣਗੇ। ਜਿਹੜੇ ਬ੍ਰੈਡ ਨੇ ਉਹਨਾਂ ਦੀ ਕੰਪਨੀਜ਼ ਹੁੰਦੀਆਂ ਨੇ ਬੌਨ, ਬ੍ਰਿਟੈਨੀਆ, ਕਿਟੀ। ਜਿਹੜੇ ਬਿਸਕਿਟਸ ਨੇ ਬ੍ਰਿਟੈਨੀਆ, ਪਾਰਲੇ ਜੀ, ਕ੍ਰੈਮਿਕਾ। ਜਿਹੜੀ ਨੂਡਲਸ ਨੇ, ਮੈਗੀ ਕਹਿੰਦੇ ਆਪਾਂ, ਨੈਸਲੇ, ਨੌਰ। ਇਹ ਇਕੱਲੀ ਇਕੱਲੀ ਕੰਪਨੀਆਂ ਕਰੋੜਾਂ ਕਰੋੜਾਂ ਅਰਬਾਂ ਅਰਬਾਂ ਰੁਪਈਏ ਦੀਆਂ ਨੇ, ਜਿਵੇਂ ਕਿ ਬੌਨ, ਬ੍ਰਿਟੈਨੀਆ, ਕਿਟੀ, ਕ੍ਰੈਮਿਕਾ ਤਾਂ ਆਪਣੇ ਪੰਜਾਬ ਦੀ ਉਹ ਆ। ਆਪਾਂ ਬਿਜ਼ਨਸ ਕਰਨ ਬਾਰੇ ਸੋਚੀਏ, ਆਪਣੇ ਕੋਲ ਸਭ ਕੁਛ ਆ, ਬਸ ਆਪਣੇ ਕੋਲ ਵਿਜ਼ਨ ਦੀ ਘਾਟ ਆ ਜਾਂ ਗਾਈਡੈਂਸ ਦੀ ਘਾਟ ਆ। ਉਹ ਮੈਂ ਪੂਰੀ ਕਰੂੰਗਾ। ਮੈਂ ਸਾਰੇ ਢੰਗ ਤਰੀਕੇ ਤੁਹਾਨੂੰ ਦੱਸੂੰਗਾ ਵੀ ਕਿਹੜੇ ਬਿਜ਼ਨਸ ਕਰਨੇ ਚਾਹੀਦੇ ਆ, ਕਿਹੜੇ ਨਹੀਂ ਕਰਨੇ ਚਾਹੀਦੇ। ਇਹ ਚੈਨਲ 'ਤੇ ਸਾਰੀਆਂ ਵੀਡੀਓ ਪਾਊਂਗਾ, ਪਰ ਮੇਰਾ ਮੇਨ ਮੋਟਿਵ ਇਹੀ ਆ ਕਿ ਪੰਜਾਬ ਹੁਣ ਉਹੀ ਬੈਕਵਰਡ ਏਰੀਆ ਨਾ ਰਹੇ, ਬੈਕਵਰਡ ਏਰੀਆ ਨਾ ਰਹੇ, ਮਤਲਬ ਕਿ ਇਹ ਇਹ ਬਿਜ਼ਨਸ ਵੱਲ ਨੂੰ ਤੋਰੇ, ਇਹ ਅਗਲੀ ਦੁਨੀਆ ਨਾਲ ਕੰਪੀਟ ਕਰਨ ਜੋਗਾ ਹੋ ਜਾਵੇ। ਇਹਦੇ ਜਵਾਕ ਇਕੱਲੇ ਨਸ਼ਿਆਂ ਅਤੇ ਹੋਰ ਪਾਸੇ ਨੂੰ ਨਾ ਵੜ ਕੇ ਰਹਿ ਜਾਣ, ਬਿਜ਼ਨਸ ਕਰਨ ਬਾਰੇ ਸੋਚਣ, ਆਪਦੇ ਘਰਦਿਆਂ ਨੂੰ ਸੁੱਖ ਦੇਣ ਬਾਰੇ ਸੋਚਣ, ਪੈਸੇ ਕਮਾਉਣ ਬਾਰੇ ਸੋਚਣ।
ਅੱਗੇ ਆਉਣ ਵਾਲਾ ਸਮਾਂ ਬਿਜ਼ਨਸ ਦਾ ਹੀ ਆ, ਤੁਸੀਂ ਚਾਹੇ ਮੰਨੋ ਜਾਂ ਨਾ ਮੰਨੋ। ਆਪਾਂ ਪੰਜਾਬ 'ਚੋਂ ਬਿਜ਼ਨਸਮੈਨ, ਐਂਟਰਪ੍ਰੈਨਿਓਰ ਕੱਢਣੇ ਨੇ, ਇਹ ਮੇਰਾ ਸੁਪਨਾ ਆ। ਯਾਰ, ਜਿਹੜੇ ਬਿਜ਼ਨਸ ਨੇ ਨਾ, ਜਿਵੇਂ ਤੁਹਾਨੂੰ ਮੈਂ ਕੰਪਨੀਆਂ ਗਿਣਾਈਆਂ ਨੇ, ਇਹ ਜਾਂ ਤਾਂ ਇਕੱਲਾ ਬੰਦਾ ਹੈਂਡਲ ਕਰ ਸਕਦਾ, ਪਰ ਜਿਹੜਾ ਆਪਣਾ ਮੋਟਿਵ ਆ ਉਹ ਐਂ ਆ ਵੀ ਸਾਰਾ ਪੰਜਾਬ, ਸਾਰੇ ਪੰਜਾਬ ਨੂੰ ਮੁਨਾਫਾ ਹੋਵੇ, ਕਿਸੇ ਇੱਕ ਬੰਦੇ ਨੂੰ ਨਾ ਹੋਵੇ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ। ਆਪਾਂ ਅਮੁੱਲ ਵਰਗੀ ਕੰਪਨੀ ਬਣਾਵਾਂਗੇ, ਮਤਲਬ ਕਿ ਆਪਾਂ ਨੂੰ ਅਮੁੱਲ ਵਰਗੀ ਕੰਪਨੀ ਬਣਾਉਣੀ ਚਾਹੀਦੀ ਆ, ਬਣਾਵਾਂਗੇ ਤਾਂ ਚੱਲ ਦੂਰ ਦੀ ਗੱਲ ਹੋ ਗਈ, ਵੀ ਉੱਥੇ ਕੋਈ ਇੱਕ ਬੰਦਾ ਮਾਲਕ ਨਹੀਂ ਹੈਗਾ। ਉੱਥੇ ਜਿੰਨੇ ਬੰਦੇ ਉਹ 'ਚ ਦੁੱਧ ਪਾਉਂਦੇ ਆ, ਜਿੰਨੇ ਉਹ 'ਚ ਮਤਲਬ ਕਿ ਜਿਵੇਂ ਆਪਾਂ ਕਹਿੰਦੇ ਹਾਂ ਵੀ ਜਿਹਨੇ ਆਪਣਾ ਜਿਨ੍ਹਾਂ ਨੇ ਡੰਗਰ ਰੱਖੇ ਹੋਏ ਆ, ਉਹ ਆਪਣਾ ਦੁੱਧ ਪਾਉਂਦੇ ਨੇ, ਉਹਨਾਂ ਨੂੰ ਸਾਰਾ ਬਰਾਬਰ ਪ੍ਰੋਫਿਟ ਮਿਲਦਾ, ਕਿਸੇ ਇੱਕ ਬੰਦੇ ਨੂੰ ਪ੍ਰੋਫਿਟ ਨਹੀਂ ਜਾਂਦਾ। ਆਪਾਂ ਨੂੰ ਇਹੋ ਜਿਹੀਆਂ ਕੰਪਨੀਆਂ ਬਣਾਉਣੀਆਂ ਪੈਣੀਆਂ ਤਾਂ ਕਿਤੇ ਜਾ ਕੇ ਪੰਜਾਬ ਦਾ ਭਲਾ ਹੋਊਗਾ। ਜਿਹੜਾ ਆਪਣਾ ਮੋਟਿਵ ਆ ਕਿ ਪੰਜਾਬ ਵਿੱਚੋਂ ਕਰੋੜਾਂ ਦੀਆਂ ਕੰਪਨੀਜ਼ ਨਿਕਲਣੀਆਂ ਚਾਹੀਦੀਆਂ ਨੇ, ਜਿਨ੍ਹਾਂ ਦੀ ਵੈਲਿਊਏਸ਼ਨ ਕਰੋੜਾਂ ਰੁਪਏ, ਅਰਬਾਂ ਰੁਪਏ ਹੋਵੇ। ਅੱਜ ਅੱਜ ਕੱਲ੍ਹ ਥੋੜ੍ਹੀਆਂ ਕੰਪਨੀ ਕੰਪਨੀਜ਼ ਨੇ ਜਿਹੜੀਆਂ ਕਿ ਪੰਜਾਬ ਦੀਆਂ ਨੇ ਆਪਦੀਆਂ, ਬਾਕੀ ਸਾਰੀਆਂ ਬਾਹਰ ਦੀਆਂ ਨੇ। ਅਤੇ ਇੱਕ ਮੇਰਾ ਸੁਪਨਾ ਕਿ ਆਪਣੇ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਨੂੰ ਛੱਡ ਕੇ ਮਿਹਨਤ ਵੱਲ, ਪੈਸੇ ਕਮਾਉਣ ਵੱਲ, ਸਰੀਰ ਬਣਾਉਣ ਵੱਲ ਅਪ ਅਤੇ ਆਪਣੇ ਘਰਦਿਆਂ ਨੂੰ ਸੁੱਖ ਦੇਣ ਵੱਲ ਧਿਆਨ ਦੇਣ, ਕਿਸੇ ਹੋਰ ਪਾਸੇ ਧਿਆਨ ਦੇਣ ਦੀ ਲੋੜ ਨਹੀਂ। ਮੈਂ ਤੁਹਾਨੂੰ ਇਹ ਹੁਣ ਲਗਾਤਾਰ ਵੀਡੀਓਜ਼ ਆਇਆ ਕਰਨਗੀਆਂ ਕਿ ਬਿਜ਼ਨਸ ਬਾਰੇ, ਪੈਸੇ ਕਮਾਉਣ ਬਾਰੇ, ਆਪਣੀ ਸਿਹਤ ਬਾਰੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਕਰ ਦਿਓ ਲਾਈਕ, ਅਤੇ ਅਗਲੀ ਵੀਡੀਓ 'ਚ ਤੁਹਾਨੂੰ ਮਿਲਦੇ ਹਾਂ। ਧੰਨਵਾਦ।